ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਸੀਂ ਜੁੜੇ MBN news channel ਦੇ ਨਾਲ, ਮੈਂ ਮੋਹਿਤ ਸਿੰਘ। ਅੱਜ ਅਗਰਵਾਲ ਧਰਮਸ਼ਾਲਾ ਵਿਖੇ ਜੋ ਇੱਕ ਅਮਨ ਫੈਸਟੀਵਲ ਦੇ ਨਾਂ ਤੇ ਇੱਕ ਫੰਕਸ਼ਨ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਪਿੰਡਾਂ ਤੋਂ ਆ ਕੇ ਵੱਖ-ਵੱਖ ਕਲੱਬਾਂ ਦੁਆਰਾ ਆਪਣੇ ਹੱਥੀਂ ਕੀਤੇ ਗਏ ਕੰਮਾਂ ਦੇ ਜੋ ਪ੍ਰਦਰਸ਼ਨੀ ਉਹ ਵੀ ਲਗਾਈ ਗਈ ਤੇ ਇਸ ਤੋਂ ਇਲਾਵਾ ਮੂਨਕ ਦੇ ਵੱਖ-ਵੱਖ ਸਕੂਲਾਂ ਦੁਆਰਾ ਇੱਥੇ ਡਾਂਸ ਕੰਪੀਟੀਸ਼ਨ ਵਿੱਚ ਜੋ ਹੈ ਪਾਰਟੀਸਪੇਟ ਵੀ ਕੀਤਾ ਗਿਆ। ਬੱਚਿਆਂ ਦੁਆਰਾ ਬੜੇ ਹੀ ਸ਼ਾਨਦਾਰ ਤਰੀਕੇ ਨਾਲ ਜੋ ਹੈ ਡਾਂਸ ਦਾ ਆਨੰਦ ਲਿਆ ਗਿਆ ਅਤੇ ਇਸ ਦੇ ਨਾਲ ਨਾਲ ਜੋ ਵੀ ਬੱਚੇ ਆਏ ਹੋਏ ਸੀ, ਉਹਨਾਂ ਦੇ ਪੇਰੈਂਟਸ ਤੇ ਉਹਨਾਂ ਦੇ ਟੀਚਰ ਸਾਹਿਬਾਨ ਵੀ ਮੌਕੇ ਤੇ ਮੌਜੂਦ ਰਹੇ ਤੇ ਬੱਚਿਆਂ ਨੇ ਬੜੇ ਹੀ ਆਨੰਦਮਈ ਤਰੀਕੇ ਨਾਲ ਇਸ ਜੋ ਫੰਕਸ਼ਨ ਦਾ ਹੈ ਆਨੰਦ ਮਾਣਿਆ।
We are the dreamers, we make it happen. 'Cause we believe it. Look who we are. We are the dreamers.
ਬੈਠ ਇੱਥੇ, ਓ ਬਹਿ ਜਾ ਹੁਣ। ਲੈ ਚੱਕ ਇਹਨੂੰ, ਲੈ ਸਵਰਗਾਂ ਦਾ ਝੂਟਾ, ਬਈ ਟੌਪ ਦਾ ਮਾਲ ਈ, ਟੌਪ ਦਾ।
ਝੂਟੇ, ਸਵਰਗਾਂ ਦੇ ਝੂਟੇ, ਬਈ ਨਜ਼ਾਰਾ ਆ ਗਿਆ।
ਤੈਨੂੰ ਕਿਹਾ ਤੇ ਸੀ ਭਾਈ, ਟੌਪ ਦਾ ਮਾਲ ਐ।
ਓ ਬਿੱਲਿਆ।
ਇਸ ਮੌਕੇ ਚੀਫ ਗੈਸਟ ਦੇ ਤੌਰ ਤੇ ਪੁੱਜੇ ਮੈਡਮ ਜਸਵੀਰ ਕੌਰ ਜੀ ਦੁਆਰਾ ਜਿਨ੍ਹਾਂ ਕੁੜੀਆਂ ਦੀ ਸਭ ਤੋਂ ਪਹਿਲੀ ਲੋਹੜੀ ਸੀ, ਉਹਨਾਂ ਨੂੰ ਜੋ ਹੈ ਗਿਫਟ ਵੀ ਦਿੱਤੇ ਗਏ ਅਤੇ ਉਹਨਾਂ ਦੁਆਰਾ ਬਿਲਡਿੰਗ ਬ੍ਰਾਈਟ ਕਲੱਬ ਦਾ ਬਹੁਤ ਬਹੁਤ ਧੰਨਵਾਦ ਕੀਤਾ ਗਿਆ, ਜਿਨ੍ਹਾਂ ਦੁਆਰਾ ਕੁੜੀਆਂ ਦੀ ਲੋਹੜੀ ਵੀ ਮਨਾਈ ਗਈ ਅਤੇ ਉਹਨਾਂ ਨੂੰ ਸਨਮਾਨਿਤ ਕਰਨ ਦਾ ਜੋ ਹੈ ਸੁਭਾਗਿਆ ਉਹ ਵੀ ਪ੍ਰਾਪਤ ਹੋਇਆ। ਇਸ ਦੇ ਨਾਲ ਨਾਲ ਜੋ ਵੀ ਪਿੰਡਾਂ ਵਿੱਚ ਇਹ ਕਲੱਬ ਚੱਲ ਰਹੇ ਨੇ, ਉਹਨਾਂ ਦੇ ਪਿੰਡਾਂ ਦੇ ਸਰਪੰਚ, ਪੰਚ ਤੇ ਜੋ ਵੀ ਮੈਂਬਰ ਸਾਹਿਬਾਨ ਉਹਨਾਂ ਦਾ ਇਸ ਕਲੱਬ ਦੇ ਦੌਰਾਨ ਸਾਥ ਦਿੰਦੇ ਨੇ, ਉਹਨਾਂ ਨੂੰ ਵੀ ਕਲੱਬ ਦੁਆਰਾ ਸਨਮਾਨਿਤ ਕੀਤਾ ਗਿਆ ਤੇ ਸਰਪੰਚਾਂ ਪੰਚਾਂ ਦੁਆਰਾ ਵੀ ਜੋ ਕਲੱਬ ਨੂੰ ਸਨਮਾਨਿਤ ਕੀਤਾ ਗਿਆ। ਤੇ ਇਸ ਮੌਕੇ ਜੋ ਵੀ ਟੀਚਰ ਸਾਹਿਬਾਨ ਇੱਥੇ ਪਹੁੰਚੇ ਸੀ, ਜੋ ਵੀ ਸਕੂਲ ਦੇ ਮੈਂਬਰ ਇੱਥੇ ਪਹੁੰਚੇ ਸੀ, ਉਹਨਾਂ ਦਾ ਵੀ ਜੋ ਟਰੋਫੀਆਂ ਨਾਲ ਸਨਮਾਨਿਤ ਕੀਤਾ ਗਿਆ। ਜਿਹੜੇ ਜਿਹੜੇ ਬੱਚਿਆਂ ਨੇ ਇੱਥੇ ਪਾਰਟੀਸਪੇਟ ਕੀਤਾ ਗਿਆ, ਉਹਨਾਂ ਬੱਚਿਆਂ ਨੂੰ ਵੀ ਜੋ ਹੈ ਟਰੋਫੀ ਅਤੇ ਕਾਰਡ ਦੇ ਕੇ ਸਨਮਾਨਿਤ ਕੀਤਾ ਗਿਆ।
ਇਸ ਤੋਂ ਬਾਅਦ ਜੋ ਕਲੱਬ ਦੇ ਮੈਂਬਰ ਸੀ, ਉਹਨਾਂ ਦੁਆਰਾ ਜੋ ਆਪਣਾ ਫੰਕਸ਼ਨ ਹੈ ਉਹ ਸ਼ੁਰੂ ਕੀਤਾ ਗਿਆ। ਪਹਿਲਾਂ ਜੋ ਫੰਕਸ਼ਨ ਸੀ ਉਹ ਵੱਖ-ਵੱਖ ਸਕੂਲਾਂ ਦੇ ਬੱਚਿਆਂ ਦੁਆਰਾ ਕੀਤਾ ਗਿਆ। ਉਸ ਤੋਂ ਬਾਅਦ ਜੋ ਫੰਕਸ਼ਨ ਸੀ ਉਹ ਕਲੱਬ ਦੇ ਜੋ ਮੈਂਬਰ ਸਾਹਿਬਾਨ ਸੀ, ਜੋ ਟੀਮ ਸੀ, ਉਹਨਾਂ ਦੁਆਰਾ ਗਿੱਧਾ ਭੰਗੜਾ ਪਾ ਕੇ ਵੱਖ-ਵੱਖ ਜੋ ਰੰਗਾਰੰਗ ਪ੍ਰੋਗਰਾਮ ਨੇ ਉਹ ਕੀਤੇ ਗਏ ਤੇ ਬੱਚਿਆਂ ਦੇ ਬੜੇ ਹੀ ਉਤਸ਼ਾਹ ਦੇ ਨਾਲ ਇਸ ਦਾ ਜੋ ਹੈ ਆਨੰਦ ਮਾਣਿਆ। ਤੇ ਬਾਕੀ ਦੀ ਜੋ ਜਾਣਕਾਰੀ ਹੈ ਉਹਨਾਂ ਦੇ ਜੋ ਮੈਡਮ ਨੇ।
ऑर्गेनाइज कर रहे हैं हमारी संस्था की ओर से। मेन मकसद यहाँ पर लड़कियों जो सेंटर में आ रही हैं उनको और स्कूल के बच्चों को साथ में लाना है, क्योंकि किसी कारण से जो हमारी लड़कियां, बच्चियां स्कूल नहीं जा पाई हैं या इस तरह की एक्टिविटी में पार्टिसिपेट नहीं कर पाई हैं, तो उनको स्टेज पर लाने का हम लोग कोशिश कर रहे थे। दूसरा ये है कि कल्चरल एक्टिविटीज़ के माध्यम से हम लोग छोटे बच्चों को सेंसिटाइज करने की कोशिश कर रहे हैं सोशल इश्यूज़ पर, क्योंकि हमारी संस्था सोशल इश्यूज़ पर ही काम करती है। पिछले हम लोग 13 साल से काम कर रहे हैं, जैसे सबको पता ही है। फॉलो अप प्रोजेक्ट है डब्ल्यू लेडीज़ इंडिया के नाम से, और ये हमारी डॉक्यूमेंट्री हमने यहाँ पर बनाई थी इस इलाके में 2010 में, हार्वेस्ट ऑफ ड्रीम, जो यूट्यूब पर अवेलेबल है। उसका फॉलो अप प्रोजेक्ट था कि जब हम लोगों ने देखा था यहाँ पे कि औरतों के लिए यहाँ पे कोई संस्था काम नहीं कर रही थी और उनको किसी तरह की कोई एक्टिविटीज़ या अवेयरनेस नहीं थी, तो हम लोगों ने ये काम शुरू किया था। उनको हम लोग सेंटर खोल रहे हैं अलग अलग गाँवों में, उनको अपने पैरों पे खड़ा करना है, हुनर सिखाना है, ताकि वो आगे आने वाली ज़िंदगी में अपने पैरों पे खुद खड़े हो सके और परिवार में सहायता कर सके।
ਠੀਕ।